कहां से है भैया कहां से हरियाणा से अच्छा कहां जा रहे हो गुरदासपुर अब रुकोगे दो मिनट दो मिनट रुकोगे रुकोगे दो मिनट ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਮਜੋਤ ਸਹਾਰੀ YouTube ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਪਿਛਲੇ ਠਾਰਿਆਂ ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਕਈ ਇਲਾਕੇ ਅੱਧਾ ਪੰਜਾਬ ਪਾਣੀ ਦੇ ਅੰਦਰ ਡੁੱਬ ਚੁੱਕਾ ਜਾਂ ਹੈ ਹੜਾਂ ਦੀ ਜਿਹੜੀ ਹੈ ਮਾਰ ਆ ਉਹ ਪੰਜਾਬੀਆਂ ਨੂੰ ਚੱਲਣੀ ਪੈ ਰਹੀ ਆ ਜਿੱਤੇ ਪੰਜਾਬੀ ਭਾਈਚਾਰੇ ਦੇ ਲੋਕ ਪੰਜਾਬੀ ਆਪਣੇ ਭਰਾਵਾਂ ਦੇ ਨਾਲ ਖੜੇ ਉੱਥੇ ਹਰਿਆਣੇ ਤੋਂ ਰਾਜਸਥਾਨ ਤੋਂ ਐਮਪੀ ਤੋਂ ਵੀ ਜਿਹੜੇ ਭਰਾ ਨੇ ਉਹ ਆ ਸੇਵਾ ਕਰਨ ਵਾਸਤੇ ਰਾਸ਼ਨ ਦੀ ਜਿਹੜੀ ਆ ਸੇਵਾ ਲੈ ਕੇ ਉਹ ਪਹੁੰਚੇ ਹਨ ਸੋ ਅਸੀਂ ਖੜੇ ਹਾਂ ਬਟਾਲਾ ਤੇ ਜਲੰਧਰ ਰੋਡ ਤੇ ਜਿੱਥੇ ਅੱਜ ਇੱਕ ਸਾਨੂੰ ਟਰਾਲੀ ਦਿਖੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਕਿੱਥੋਂ ਆਏ ਹਰਿਆਣੇ ਦਾ ਲੱਗਦੇ ਹਰਿਆਣੇ ਤੋਂ ਆਏ ਆ ਪਰ ਭਰਾਵਾਂ ਨਾਲ ਕਰਦੇ ਆ ਗੱਲਬਾਤ ਆਓ ਬਾਈ ਜੀ ਕੀ ਹਾਲ ਚਾਲ ਹੈ ਵਧੀਆ ਜੀ ਵਧੀਆ ਵਧੀਆ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਹਰਿਆਣਾ ਜੰਮੇ ਨਗਰ ਸ ਹੈ ਇਹ ਨੰਦਾ ਕਲੋਨੀ ਫਰਖਪੁਰ ਸ ਹੈ ਠੀਕ ਹੈ ਆਪ ਦਾ ਕੋਈ ਵहां ਹੈ ਐਨ ਜੀਓ ਹੈ ਕੋਈ ਕੇ ਐਸੇ ਮਤਲਬ ਆਪਣੀ पॉकेट मनी से अपनी तरफ से इकट्ठा करके जी भाई यार दोस्तों ने जितना भी दिया भाई पड़ोस ने मूल्य पड़ोस ने दिया हमारे को इकट्ठा करके दिया जाओ भाई सेवा करके हो ठीक है बड़ा अच्छा लगा यार पता है क्या है पंजाबी समझते हो ओके ਦੇਖੋ ਇੱਥੇ ਪੰਜਾਬ ਹਮੇਸ਼ਾ ਜਦੋਂ ਕਿਤੇ ਕੋਈ ਪ੍ਰੋਬਲਮ ਪੈਂਦੀ ਆ ਨਾ ਪੰਜਾਬ ਖੜ ਜਾਂਦਾ ਹੈ ਪਹਿਲੀ ਵਾਰ ਹੋਇਆ ਕਿ ਯਾਰ ਹਰਿਆਣੇ ਤੋਂ ਜੂਪੀ ਤੋਂ ਰਾਜਸਥਾਨ ਤੋਂ ਜਿਹੜੇ ਭਰਾ ਜਿਹੜੇ ਸੇਵਾ ਕਰ ਲਈ ਆ ਗਏ ਨੇ ਆਪਣਾ ਕੋਈ ਧਰਮ ਨਹੀਂ ਆ ਸਿੱਖ ਹੋਵੇ Hindu Muslim ਸਾਰੇ ਇਨਸਾਨ ਆ ਪਿਆਰ ਹੈ ਨਾ ਕੀ ਕਹਾਂਗੇ ਜਾਓਗੇ ਅਸੀਂ ਪੰਜਾਬ ਦੇ ਨਾਲ ਖੜੇ ਸੀਗੇ ਕਰਦੇ ਰਹਿਗੇ ਨਾਲ ਪੰਜਾਬ ਜਿਲ੍ਹਿਆ ਦਿਲ ਸੇ ਸਮਾਂਤੇ ਸਾਰੇ ਦੇ ਟੱਕਰ ਟਰਾਲੀ ਤੇ ਜੋ ਵੀ ਸੇਵਾ ਬਣेंगे ਕਰਦੇ ਰਹਿਗੇ ਜੀ ਹਮ ਜੱਬ ਵੀ ਮਾਰਪਰ ਸਮਾਨ ਘਟਾ ਜਬ ਹੀ ਨਿਆਏਗੇ ਮਾਰੇ ਘਰੀ ਮੈਂ ਕੀ ਕੀ ਲੈ ਕੇ ਆਏ ਹੋ ਹੁਣ ਜਿਹੜੀ ਤੁਸੀਂ ਸੇਵਾ ਵਾਸਤੇ ਹੜਪੀੜਤਾਂ ਲਈ ਕੀ ਕੀ ਲੈ ਕੇ ਆਏ ਆ ਆਟਾ ਲੈ ਕੇ ਆਏ ਚੀਨੀ ਲੈ ਕੇ ਆਏ ਤੇਲ ਲੈ ਕੇ ਆਏ ਰਸੋਈ ਦੇ ਮਸਾਲੇ ਲੈ ਕੇ ਆਏ ਆਂ ਔਰ ਆਲੂ ਪਿਆਜ਼ ਬੱਚੋ ਦੇ ਪੈਂਪਰਸ ਮਤਲਬ ਕਹਿਣੇ ਕੀ ਬਾਤ ਹੈ ਸਾਰਾ ਸਮਾਨ ਲੈ ਕੇ ਆਏ ਜੋ ਵੀ ਘਰ ਮੈਂ ਯੂਜ਼ ਕਪੜੇ ਤੱਕ ਲੈ ਕੇ ਆਏ ਆ ਕਿਹੜੀ ਜਗ੍ਹਾ ਜਾ ਰਹੇ ਤੁਸੀਂ ਹੁਣ ਇਸ ਟਾਈਮ ਦੇ ਡੇਰਾ ਬਾਬਾ ਨਾਨਕ ਜਾ ਰਹੇ ਇਸ ਟਾਈਮ ਪਤਾ ਲਗਿਆ ਮਾਜਾ ਦਾ ਨੁਕਸਾਨ ਹੋਇਆ ਭਈਓਗਾ ਮਾਰੇ कैसे पता चला आपको वीडियो तो। अरे यार हुआ है। आ, मैं कहना चाहता हूं कर, देखो आप भी हरियाणा से आए हो इतनी दूर से सेवा करने के लिए लेकिन आपको आपका जो सम्मान है ना वो सच्ची में बनता है यार मैं मीडिया की तरफ से चलो जो भी आपको सल्यूट करता हूँ आप इतने सारे भाई इकट्ठे होके उनके लिए राशन सारा कुछ लेके आ रहे हो बहुत बहुत आपका धन्य आपका स्वागत करते हैं हम पंजाब में और आगे भी हो सकता है कि आप आते रहो हमारे मिलते रहो सेवा करते रहो भाई बंदी जी बनी रहे प्यार बना रहे क्या कहना चाहते हो अभी आपको लास्ट में लास्ट में जी जब तक पंजाब में जैसी भी बात रहेगी हम आते रहेंगे जी जब तक हमारा सेवा का मौका लगेगा जब तक आएंगे हम आते रहेंगे पंजाब के नाल खड़े आज से चले तो घर तो किन्ने बजे हम जी रात साढ़े बजे चले जी ਵੈਸੇ ਕਹੀਂ ਰੁਕੇ ਨਹੀਂ ਜੋ ਪ੍ਰਸਾਦ ਹੋਈ ਜਬ ਰੁਕਿਆ ਵੈਸੇ ਚੱਲੀ ਰਹੇ ਆ ਜੀ ਪ੍ਰਸਾਦ ਕਾ ਮਿਲੀ ਆਪਕੋ ਵਰਸਾਤ ਆਮਾ ਮਾ ਮਿਲੀ ਜੀ ਤੇ ਆਣਾ ਮਿਲੀ ਮੈਨੂੰ ਬਹੁਤ ਅੱਛਾ ਲੱਗਾ ਐ ਭਾਈ ਸਾਹਿਬ ਸਾਢੇ 1:30 ਵਜੇ ਤੋਂ ਘਰੋ ਚੱਲੇ ਹੁਣੇ ਬਟਾਲੇ ਪਹੁੰਚੇ ਨੇ ਉਹਨਾਂ ਇਹਨਾਂ ਨੇ ਜਾਨੀ ਕਿ ਡੇਰਾ ਬਾਬਾ ਨਾਨਕ ਜਾਣਾ ਮੈਂ ਤੋਂ 2 ਘੰਟੇ ਦਾ ਹੋਰ ਰਸਤਾ ਵਾ ਸੋ ਦਿਲ ਤੋਂ ਸਲੂਟ ਆ ਤੁਹਾਨੂੰ ਔਰ ਤੁਹਾਡੀ ਇਹ ਵਾਤੋ ਵਾਤ ਵੀਡੀਓ ਸ਼ੇਅਰ ਵੀ ਕਰੋ ਪਤਾ ਲੱਗੇ ਕਿ ਹਰਿਆਣਾ ਸਾਡੇ ਨਾਲ ਹਰਿਆਣੇ ਦੇ ਭਾਈ ਸਾਡੇ ਨਾਲ ਨੇ ਪੰਜਾਬੀ ਔਰ ਹਰ ਜਗ੍ਹਾ ਸੇਵਾ ਕਰਦੇ ਨੇ ਪੱਜ 10 ਦੱਸ ਦਿੱਤਾ ਕਿ ਹਰ ਜਿੱਥੇ ਹਰ ਪੀੜਤਾ ਨੂੰ ਲੋੜ ਸੀ ਪੰਜਾਬ ਦੇ ਨਾਲ ਹਰਿਆਣੇ ਤੋਂ ਵੀ ਲੋਕ ਖੜੇ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਸਲੂਟ ਕਰਦੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਥੈਂਕ ਯੂ ਸੋ ਮੱਚ